ਸ਼ਿਵਰਾਤਰੀ ਦਾ ਤਿਉਹਾਰ ਪੂਰੇ ਪੰਜਾਬ, ਪੂਰੇ ਭਾਰਤ ਦੇ ਵਿੱਚ ਹਰ ਜਗ੍ਹਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤਸਵੀਰਾਂ ਅੱਜ ਅੰਮ੍ਰਿਤਸਰ ਦੀਆਂ ਸਾਂਝੀ ਕਰ ਰਿਹਾ, ਜਿੱਥੇ ਕਿ ਅੰਮ੍ਰਿਤਸਰ ਦੇ ਹਾਲ ਗੇਟ ਦੇ ਵਿੱਚ ਅ, ਅਮਰਨਾਥ ਸੇਵਾ ਮੰਡਲ ਵੱਲੋਂ ਇੱਕ ਅਨੋਖੇ ਤਰੀਕੇ ਨਾਲ ਜਿਹੜਾ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿੱਥੇ ਕਿ ਇੱਕ ਇੱਕ ਸੌ ਇਕਵੰਜਾ ਪੌਂਡ ਦਾ ਜਿਹੜਾ ਕਿ cake ਕੱਟੇ ਕੱਟ ਕੇ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ, ਜਿੱਥੇ ਲੰਗਰ ਸੇਵਾ ਵਰਤਾਈ ਜਾ ਰਹੀ ਹੈ। ਪਿਛਲੇ ਸਾਲ ਚਾਲੀ ਸਾਲਾਂ ਤੋਂ ਲਗਾਤਾਰ ਸ਼ਿਵਰਾਤਰੀ ਵਾਲੇ ਦਿਨ ਇੱਥੇ ਲੰਗਰ ਸੇਵਾ ਵਰਤਾਈ ਜਾਂਦੀ ਹੈ। ਤਾਂ ਆਪਾਂ ਅ, ਗੱਲਬਾਤ ਕਰਦੇ ਹਾਂ ਤੇ ਸਰ, ਆਪਣਾ ਨਾਂ ਦੱਸ ਕੇ, ਕਿੰਨੇ ਚਾਲੀ ਸਾਲ ਤੋਂ ਸੇਵਾ ਸੇਵਾ ਵਰਤਾਈ ਜਾ ਰਹੀ ਹੈ ਮੰਡਲ ਦੀ ਤੇ ਹੋਰ ਕਿੱਥੇ ਕਿੱਥੇ ਅਹ, ਜਿਹੜੀ ਆ ਸੇਵਾ ਕੀਤੀ ਜਾਂਦੀ ਹੈ?
ਜੀ, ਅਸੀਂ ਇਸ ਵੇਲੇ ਅਮਰਨਾਥ ਸੇਵਾ ਮੰਡਲ ਹਾਲਗੇਟ ਵੱਲੋਂ ਬੋਲ ਰਹੇ ਹਾਂ ਤੇ ਮੇਰਾ ਨਾਮ ਗੌਰਵ ਧਵਨ ਆ ਤੇ ਇੱਥੇ ਲਗਭਗ ਚਾਲੀ ਸਾਲ ਤੋਂ ਜ਼ਿਆਦਾ ਹੀ ਸਮਾਂ ਹੋ ਚੁੱਕਾ ਵਾ ਕਿ ਇੱਥੇ ਲੰਗਰ ਸ਼ਿਵਰਾਤਰੀ ਦਾ ਲੱਗ ਰਿਹਾ। ਬਾਕੀ ਇਸ ਦੇ ਨਾਲ ਨਾਲ ਸਾਨੂੰ ਪੱਚੀ ਸਾਲ ਹੋ ਗਿਆ ਸਾਡਾ ਅਮ- ਅਮਰਨਾਥ ਬਾਲਟਾਲ ਵਿੱਚ ਵੀ ਅਸੀਂ ਲੰਗਰ ਦੀ ਸੇਵਾ ਕਰ ਰਹੇ ਹਾਂ।
ਅਮਰਨਾਥ ਬਾਲਟਾਲ ਦੇ ਵਿੱਚ ਅ, ਲੰਗਰ ਸੇਵਾ ਲੱਗਦੇ ਆ ਤੇ ਹੁਣ ਸ਼ਿਵਰਾਤਰੀ ਦਾ ਜਿਹੜਾ ਖਾਸ ਤਿਉਹਾਰ ਜਿਹੜਾ ਹੈ, ਤੁਸੀਂ ਲੰਗਰ ਪ੍ਰਬੰਧ ਕੀਤਾ ਜਾਂਦਾ ਹੈ, ਇੱਥੇ ਹੋਰ ਵੀ ਕਈ ਸ਼ਿਵ ਗਾਣ ਵਗੈਰਾ ਜਾਂ ਸ਼ਿਵ ਮਹਿਮਾ ਵਗੈਰਾ ਦੇ ਇਹਦਾ ਵੀ ਪ੍ਰਬੰਧ- ਅ, ਪ੍ਰੋਗਰਾਮ ਚੱਲਦਾ ਆਪਣਾ?
ਨਹੀਂ ਜੀ, ਸਾਡਾ ਜਿਹੜਾ ਵਾ ਬੇਸਿਕਲੀ ਅਸੀਂ ਮਤਲਬ ਬਾਕੀ ਸਿਸਟਮ ਨਾਲੋਂ ਅਸੀਂ ਮਤਲਬ ਸ਼ਿਵ ਭਗਤਾਂ ਨੂੰ ਮਤਲਬ ਲੰਗਰ ਖਵਾ ਕੇ ਜ਼ਿਆਦਾ ਖੁਸ਼ ਹੁੰਦੇ ਹਾਂ ਕਿ ਸਾਡਾ ਲੰਗਰ ਕੱਲ੍ਹ ਰਾਤੀ ਦਸ ਵਜੇ ਤੋਂ ਨਿਰੰਤਰ ਚੱਲ ਰਿਹਾ ਤੇ ਜਿਸ ਵਿੱਚ ਸਵੇਰ ਤੋਂ ਪੂੜੀ, ਲੌਂਜੀ ਪੂੜੀ, ਭਟੂਰੇ ਛੋਲੇ, ਕੜੀ ਚਾਵਲ, cake, ਨਿਊਟਰੀ ਕੁਲਚਾ ਤੇ ਸ਼ਰਧਾਈ ਆਦਿ ਦਾ ਸਭ ਕੁਝ ਪ੍ਰੋਗਰਾਮ ਚੱਲ ਰਿਹਾ।
ਕਿੰਨੀ ਦੇਰ ਤੱਕ ਅਟੂਟ ਲੰਗਰ ਚੱਲਦਾ ਰਹਿੰਦਾ ਤੁਹਾਡਾ?
ਜੀ, ਇਹ ਕੱਲ੍ਹ ਰਾਤੀ ਦਸ ਵਜੇ ਦਾ ਸ਼ੁਰੂ ਹੋਇਆ ਵਾ, ਲਗਭਗ ਦਸ, ਅੱਜ ਰਾਤ ਦੇ ਦਸ ਵੱਜ ਹੀ ਜਾਣਗੇ, ਚੌਵੀ ਘੰਟੇ ਲਗਾਤਾਰ ਚੱਲੇਗਾ।
ਚੌਵੀ ਘੰਟੇ ਦੀ ਜਿਹੜੀ ਲੰਗਰ ਸੇਵਾ ਤੁਹਾਡੀ ਟੀਮ ਵੱਲੋਂ ਕੀਤੀ ਜਾਂਦੀ, ਕਿੰਨੇ ਕੁ ਮੈਂਬਰ ਤੁਹਾਡੀ ਟੀਮ ਤੇ ਟੋਟਲ?
ਜੀ, ਇਹਦਾ ਕੋਈ ਨਹੀਂ, ਭੋਲੇਨਾਥ ਦੀ ਕਿਰਪਾ ਵਾ, ਸਭ ਰਲ ਮਿਲ ਕੇ ਹੀ ਕੰਮ ਹੁੰਦਾ, ਇਕੱਲਾ ਬੰਦਾ ਕੋਈ ਵੀ ਨਹੀਂ ਕਰ ਸਕਦਾ। ਇਹ ਸਭ ਉਹਨਾਂ ਦੀ ਕਿਰਪਾ ਜਿੰਨਾ ਸਾਰਾ ਕੰਮ ਹੋ ਰਿਹਾ।
ਪ੍ਰਸ਼ਾਦ ਵਗੈਰਾ, ਭੋਲੇ ਦਾ ਜਿਹੜਾ ਪ੍ਰਸ਼ਾਦ ਹੁੰਦਾ ਖਾਸ, ਉਹ ਵੀ ਵਰਤਾਇਆ ਜਾਂਦਾ ਕਿ ਨਹੀਂ?
ਨਹੀਂ, ਅਸੀਂ ਉਹ ਵਰਤਾਨੇ ਜ਼ਰੂਰ ਆ, ਪਰ ਉਹ ਨਾਮ ਵਰਤਦਾ, ਕਿਉਂਕਿ ਇੱਥੇ ਦੇਖੋ ਜੀ, ਤੁਸੀਂ ਆਪ ਦੇਖ ਸਕਦੇ ਹੋ, ਇੱਥੇ ਸਾਰੇ ਚੱਲਦਾ ਫਿਰਦਾ ਰਸ਼ ਹੈ, ਬੱਚੇ ਵੀ ਹੈ, ਸਭ ਕੁਝ ਹੈ ਤੇ ਅਸੀਂ ਕਿਸੇ ਨੂੰ ਮਿਸਗਾਈਡ ਕਰਕੇ ਮਤਲਬ ਕਿਸੇ ਦਾ ਨਜਾਇਜ਼ ਨਹੀਂ ਕਰਨੀ ਚਾਹੁੰਦੇ ਕਿ ਜੋ ਹੈ ਉੱਥੇ ਮਤਲਬ ਸ਼ਾਕਾਹਾਰੀ ਤੇ ਮਤਲਬ ਪ੍ਰੋਪਰ ਬਿਨਾਂ ਭੰਗ ਤੋਂ ਪ੍ਰਸ਼ਾਦ ਮਿਲਦਾ।
ਤੇ ਜਿਹੜਾ cake ਤੁਹਾਡੇ ਵੱਲੋਂ ਕੱਟਿਆ ਗਿਆ, ਟੋਟਲ ਇੱਕ ਸੌ ਇਕਵੰਜਾ ਪੌਂਡ ਦਾ ਜਿਹੜਾ ਦੱਸਿਆ ਜਿਹੜਾ cake, ਤੇ cake ਕਿਸ ਤਰ੍ਹਾਂ ਤਿਆਰ ਕੀਤਾ ਗਿਆ ਕਿ?
ਜੀ, ਇਹ cake ਇੱਕ ਸੌ ਇਕਵੰਜਾ ਪੌਂਡ ਦਾ ਤਿਆਰ ਕੀਤਾ ਗਿਆ ਇਸ ਵਾਰੀ। ਮਤਲਬ ਇਹ ਸਾਡੇ ਗਰੋਵਰ ਬੇਕਰੀ ਵਾਲੇ ਆ, ਉਹ ਸਾਰਾ ਤਿਆਰ ਕਰਦੇ ਨੇ। ਮਤਲਬ ਉਹਨਾਂ ਦੇ ਵਿੱਚ ਕੱਲ੍ਹ ਦੇ ਲੱਗੇ ਹੋਏ ਆ ਬੰਦੇ ਤੇ ਅੱਜ ਸਾਨੂੰ ਉਹਨਾਂ ਨੇ ਚਾਰ ਵਜੇ ਤੱਕ ਡਿਲੀਵਰ ਕੀਤਾ ਇੱਥੇ।
ਤੇ ਹੋਰ ਕੀ ਲੋਕ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿਸ ਤਰ੍ਹਾਂ ਕਿ ਸੇਵਾ ਭਾਵਨਾ ਹਰ ਲੋਕੀ ਆਪਣੇ ਆਪਣੇ ਤਰੀਕੇ ਨਾਲ ਕਰਦੇ ਆ, ਤੁਹਾਡੇ ਵੱਲੋਂ ਕੀ ਮੈਸੇਜ ਜਿਹੜੀ ਆਮ ਜਨਤਾ ਨੂੰ ਤੁਸੀਂ ਦੇਣਾ ਚਾਹੁੰਦੇ ਹੋ?
ਜੀ, ਸਾਡੇ ਵੱਲੋਂ ਤਾਂ ਇਹੋ ਜਿਹਾ ਕਿ ਸਮਾਜ ਦੀ ਜਿੰਨੀ ਤੋਂ ਵੱਧ ਤੋਂ ਵੱਧ ਅਸੀਂ ਸੇਵਾ ਕਰ ਸਕਦੇ ਹਾਂ। ਅਸੀਂ ਹੋਰ ਕਿਸੇ ਨੂੰ ਤਾਂ ਨਹੀਂ ਕਹਿ ਸਕਦੇ, ਪਰ ਅਮਰਨਾਥ ਸੇਵਾ ਮੰਡਲ ਲਗਾਤਾਰ ਪੱਚੀ ਸਾਲ ਤੋਂ ਅਮਰਨਾਥ ਵਿੱਚ ਤੇ ਚਾਲੀ ਸਾਲ ਤੋਂ ਹਾਲਗੇਟ ਦੇ ਵਿੱਚ ਆਪਣੀ ਸੇਵਾ ਨਿਰੰਤਰ ਨਿਭਾ ਰਿਹਾ ਤੇ ਜਿਹੜਾ ਕਿ ਭੋਲੇਨਾਥ ਦੀ ਕਿਰਪਾ ਨਾਲ ਅੱਗੋਂ ਵੀ ਚਾਲੂ ਰਹੇਗੀ।
ਜਿਸ ਤਰ੍ਹਾਂ ਕਿ ਸੇਵਾ ਨਿਭਾਈ ਜਾ ਰਹੀ ਹੈ, ਸੇਵ ਸੇਵਕਾਂ ਨਾਲ ਆਪਾਂ ਗੱਲਬਾਤ ਕਰਾਈ ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਖਾਸ ਤੌਰ ਤੇ ਅ, ਅੰਮ੍ਰਿਤਸਰ ਦੇ ਹਾਲ ਗੇਟ ਦੇ ਵਿੱਚ ਗੱਲ ਕਰੀਏ, ਅੰਮ੍ਰਿਤਸਰ ਦਾ ਸਭ ਤੋਂ ਜ਼ਿਆਦਾ ਬਿਜ਼ੀ ਜਿਹੜਾ ਰੋਡ ਰਹਿੰਦਾ, ਜੇ ਜੇ ਕੋਈ ਵੀ ਅ, ਅ, ਪ੍ਰੋਗਰਾਮ ਹੁੰਦਾ ਤੇ ਹਾਲ ਗੇਟ ਜਿਹੜਾ ਉਹ ਤੋਂ ਅਛੂਤਾ ਨਹੀਂ ਰਹਿੰਦਾ। ਤੇ ਅੱਜ ਹਾਲ ਗੇਟ ਦੇ ਵਿੱਚ ਜਿਸ ਤਰ੍ਹਾਂ ਸੇਵਾ ਕੀਤੀ ਜਾ ਰਹੀ ਹੈ, ਚਾਲੀ ਸਾਲਾਂ ਤੋਂ ਲਗਾਤਾਰ ਇੱਥੇ ਲੰਗਰ ਦੀ ਸੇਵਾ ਜਿਹੜੀ ਵਰਤਾਈ ਜਾ ਰਹੀ ਹੈ। ਇਸ ਵਾਰ ਇੱਕ ਸੌ ਇਕਵੰਜਾ ਪੌਂਡ ਦਾ ਜਿਹੜਾ cake ਕੱਟ ਕੇ ਸ਼ਿਵਰਾਤਰੀ ਦਾ ਜਿਹੜਾ ਅ, ਸੇਵਾ ਦਾ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਤੇ ਚੌਵੀ ਘੰਟੇ ਅਟੂਟ ਲੰਗਰ ਜਿਹੜਾ ਉਹ ਵਰਤਾਇਆ ਜਾਏਗਾ, ਸ਼ਰਧਾਲੂਆਂ ਦੇ ਵਿੱਚ ਪ੍ਰਸ਼ਾਦਾ ਜਿਹੜਾ ਉਹ ਵਰਤਾਇਆ ਜਾਏਗਾ।